ਸਮਾਣਾ ਦੇ ਵਿੱਚ ਪੁਲਿਸ ਪੂਰੀ ਐਕਟਿਵ ਹੈ ਔਰ ਇਸ ਟਾਈਮ ਜਿਹੜੇ ਨਸ਼ਾ ਤਸਕਰ ਹੈ, ਨਸ਼ਾ ਕਰਨ ਵਾਲੇ ਹੈ, ਸਪਲਾਈ ਕਰਦੇ ਹੈ, ਉਹਨਾਂ ਖਿਲਾਫ ਵਿਸ਼ੇਸ਼ ਅਭਿਆਨ ਪੁਲਿਸ ਨੇ ਚਾਰ ਦਿਨ ਹੋ ਗਏ ਲਗਾਤਾਰ ਚੱਲ ਰਿਹਾ ਹੈ। ਸਦਰ ਪੁਲਿਸ ਲਗਾਤਾਰ ਔਰ ਸਿਟੀ ਪੁਲਿਸ ਲਗਾਤਾਰ ਮਿਲ ਕੇ ਇਕਜੁੱਟ ਹੋ ਕੇ ਇੱਕ ਕਾਰਵਾਈ ਕਰ ਰਹੀ ਹੈ ਤਾਂ ਕਿ ਨਸ਼ਾ ਵੇਚਣ ਵਾਲਿਆਂ ਦੀ ਇਸ ਟਾਈਮ ਭਾਜੜਾਂ ਪਈ ਹੋਈ ਹੈ ਔਰ ਉਸ ਦੇ ਤਹਿਤ ਪੁਲਿਸ ਕੀ ਕਾਰਵਾਈ ਲਗਾਤਾਰ ਜਾਰੀ ਹੈ। ਪ੍ਰਵੀਨ ਸ਼ਰਮਾ ਜੀ ਹੈ ਸ਼ਿਵ ਸੈਨਾ ਦੇ।
ਮੈਂ ਅੱਜ ਬਿਲਕੁਲ ਖੁਸ਼ ਹਾਂ ਐਸਐਸਪੀ ਸਾਹਿਬ ਤੋਂ। ਉਹਨਾਂ ਨੇ ਡੀਐਸਪੀ ਸਾਹਿਬ ਨੂੰ ਹੁਕਮ ਲਾਇਆ ਤੇ ਗੁਰਵੀਰ ਜੀ ਸਮਾਣੇ ਹੁਣ ਡੀਐਸਪੀ ਜਦੋਂ ਦੇ ਆਏ ਨੇ ਤਿੰਨ ਦਿਨ ਤੋਂ ਤਿੰਨ ਦਿਨ ਤੋਂ ਪੂਰਾ ਮਤਲਬ ਸਿਟੀ, ਸੀਆਈਏ, ਸਦਰ ਤਿੰਨਾਂ ਨੇ ਪੂਰਾ ਭੁਚਾਲ ਲਿਆ ਰੱਖਿਆ। ਹੁਣ ਤਾਂ ਪਕੜ ਹੀ ਪਕੜ ਹੋ ਰਹੀ ਹੈ। ਮਤਲਬ ਕਿ ਜਿਹੜਾ ਹੈ ਮਾਲ ਜਿਹੜਾ ਹੈ ਇਹ ਫਿਰ ਵੀ ਪਤਾ ਨਹੀਂ ਕਿੱਥੇ ਇਹੋ ਜਿਹਾ ਲੁਕਾ ਰੱਖਿਆ, ਸਮਝ ਨਹੀਂ ਆ ਰਿਹਾ। ਜਿਹੜੀ ਖੇਪ ਹੈ ਉਹ ਨਹੀਂ ਸਾਡੇ ਤੋਂ ਪਕੜੀ ਜਾ ਰਹੀ। ਅਸੀਂ ਵੀ ਅਸੀਂ ਵੀ ਦਿਨ 'ਚ ਸਾਰਾ ਦਿਨ ਨਾਲ ਲੱਗ ਰਹੇ ਹਾਂ।
ਅੱਜ ਸਵੇਰ ਕੇ ਤੁਸੀਂ ਨਾ- ਤੁ- ਤੁਹਾਡੀ ਤੁਹਾ- ਤੁਹਾਡੀ ਟੀਮ ਚੈਕਿੰਗ
ਅੱਜ ਅਸੀਂ ਪਹਿਲੇ ਤਾਂ ਮੁਰਾਦਪੁਰੇ ਜਾ ਕੇ ਆਏ ਹਾਂ, ਫਿਰ ਵੜੈਚਾ ਪਿੰਡ ਜਾ ਕੇ ਆਏ ਹਾਂ। ਉਸ ਤੋਂ ਬਾਅਦ ਜਿਹੜੇ ਨਾਲ ਲੱਗਵੇਂ ਰਸਤੇ ਸੀ ਜਿੱਥੇ ਤਿੰਨ ਮੌਤਾਂ ਹੋ ਚੁੱਕੀਆਂ ਓਵਰਡੋਜ਼ ਦੇ ਚੱਕਰ ਦੇ, ਜਿੱਥੇ ਟੀਕੇ ਲਾਉਂਦੇ ਸੀ, ਅਸੀਂ ਉੱਥੇ ਵੀ ਗਏ ਹਾਂ। ਤਿੰਨ ਚਾਰ ਬੰਦੇ ਰਾਉਂਡ ਅਪ ਵੀ ਕਰੇ ਨੇ। ਹੁਣ ਹੁਣ ਜਾ ਕੇ ਜਿਹੜੇ ਜਿਹੜੇ ਹੈ ਉਹ ਵੈਰੀਫਾਈ ਕਰਕੇ ਜਿਵੇਂ ਹੋਊਗਾ। ਬਹੁਤ।
ਗੱਲਬਾਤ ਕਰਦੇ ਪਰੋਚਾ ਸਾਹਿਬ, ਐਸਐਚਓ ਸਦਰ ਸਮਾਣਾ, ਉਹਨਾਂ ਨਾਲ ਗੱਲਬਾਤ ਕਰਦੇ ਪਰੋਚਾ ਸਾਹਿਬ ਨਾਲ ਵੀ ਜਿਹੜੇ ਕਿੱਥੇ ਕਿੱਥੇ ਹੁਣ ਲਗਾਤਾਰ ਇਹਨਾਂ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ ਪੁਲਿਸ ਕੀ ਔਰ ਚਾਰ ਦਿਨ ਹੋ ਗਏ ਹੈ ਲਗਾਤਾਰ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ ਜਿਹੜੇ ਜਿਹੜੇ ਏਰੀਆ ਇਫੈਕਟਡ ਹੈ, ਜਿੱਥੇ ਨਿੱਥੇ ਇਹ ਨਸ਼ੇ ਦਾ ਕੰਮ ਕਰਨ ਵਾਲੇ ਲੋਕ ਹੈ।
ਅੱਜ ਸਮਾਣਾ ਦੇ ਵੱਖ-ਵੱਖ ਏਰੀਆ 'ਚ ਜ- ਜਿਹੜਾ ਅਬੈਂਡਨਡ ਏਰੀਆ ਹੈਗਾ ਜਾਂ ਖਾਲੀ ਜਗ੍ਹਾ ਜਾਂ ਖ- ਖਾਲੀ ਪੁਰਾਣੀਆਂ ਬਿਲਡਿੰਗਾਂ ਪਈਆਂ, ਉਹਨਾਂ ਦੇ ਜਿੱਥੇ ਸ਼ੱਕੀ ਜਗ੍ਹਾਵਾਂ ਸੀਗੇ, ਜਿੱਥੋਂ ਸਾਨੂੰ ਕੰਪਲੇਂਟਸ ਆਉਂਦੀਆਂ ਸੀ ਵੀ ਇੱਥੇ ਕੋਈ ਗੈਰ ਬਾਹਰੋਂ ਆ ਕੇ ਜਾਂ ਸ਼ਹਿਰੀ ਜੋ ਜੋ ਵੀ ਹੈ ਕੋਈ ਬੰਦਾ ਕੰਜ਼ਿਊਮ ਕਰਦਾ, ਉੱਥੇ ਉੱਥੇ ਸਰਚ ਕੀਤੀ ਗਈ ਹੈ ਤੇ ਇਹ ਸਰਚ ਲਗਾਤਾਰ ਚੱਲ ਰਹੀ ਹੈ ਤੇ ਹਜੇ ਤੱਕ ਕੋਈ ਕਾਬੂ ਨਹੀਂ ਆਇਆ।
ਕੁਝ ਸ਼ੱਕੀ ਕਾਬੂ ਵੀ ਆਏ ਹੈ?
ਜਿਸ ਤਰ੍ਹਾਂ ਵੀ ਕਾਬੂ ਹੋਊਗਾ, ਤੁਹਾਡੇ ਧਿਆਨ ਚ ਲਿਆਂਦਾ। ਨਹੀਂ, ਨਸ਼ਾ ਤਸਕਰ ਹਜੇ ਸਾਡੇ ਸਾਹਮਣੇ ਕੋਈ ਨਹੀਂ ਭੱਜਿਆ ਹੈਗਾ ਤੇ ਪਰੰਤੂ ਅਸੀਂ ਭੱਜਣ ਨਹੀਂ ਦਿੰਦੇ। ਜੇ ਕੋਈ ਹੋਊਗਾ, ਉਹਨੂੰ ਪ੍ਰੋਪਰ ਜੋ ਵੀ ਬਣਦੀ ਕਾਰਵਾਈ ਹੋਊਗੀ, ਜਾਂ ਤਸਕਰ ਹੈ ਜਾਂ ਜਿਸ ਤਰ੍ਹਾਂ ਫਿਲਹਾਲ ਜੇ ਅਸੀਂ ਮੁਰਾਦਪੁਰ ਜਾਂਦੇ ਹਾਂ, ਮੁਰਾਦਪੁਰ ਘਰ ਬੰਦ ਪਏ ਨੇ, ਉਹ ਭੱਜੇ ਹੋਏ ਨੇ ਸਾਰੇ, ਮੋਸਟਲੀ ਭੱਜੇ ਹੋਏ ਨੇ।
ਹੂੰ ਹੂੰ ਭੱਜੇ ਹੋਏ ਆ। ਠੀਕ ਹੈ, ਤੇ ਹੁਣ ਹੋਰ ਕਿਹੜਾ ਕਿਹੜਾ ਏਰੀਆ ਦੇਖ ਲਿਆ ਆਪਾਂ ਹੁਣ ਜਿਹੜੇ ਕਲ- ਕਲੋਨੀ ਹੈ
ਅਸੀਂ ਅ, ਸਰਾਂਪਤੀ ਦੇਖ ਲਿਆ ਦੀ ਤੇ ਬਾਕੀ ਸ਼ਹਿਰ ਦੀਆਂ ਜਿਹੜੀਆਂ ਅ, ਖਾਲੀ ਪਲਾਟ ਹੈ, ਕਲੋਨੀਆਂ, ਉਹ ਸਾਰੀਆਂ ਚ ਅਸੀਂ ਗੇੜਾ ਮਾਰ ਲਿਆ।
ਕਲੋਨੀ ਹੈ ਜਿੱਥੇ ਨਸ਼ਾ ਕਰਦੇ ਸੀ ਬੈਠ।
ਜੀ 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 ਜਿੱਥੋਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।